ਸੰਗਤ ਜਨ ਆਓ ਆਪਾਂ ਇੱਕ ਸ਼ਬਦ ਦਾ ਵਿਚਾਰ ਰੋਜ਼ ਨਿਤਨੇਮ ਵਿੱਚ ਕਰਦੇ ਹਾਂ। ਬਾਣੀ ਪੜ੍ਹੀਏ, ਬਾਣੀ ਨੂੰ ਸਮਝੀਏ ਤੇ ਹਿਰਦੇ ਵਿੱਚ ਵਸਾਈਏ। ਲੜੀਵਾਰ ਵਿਆਖਿਆ ਜੋ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਗੁਰਦੁਆਰਾ ਸਾਹਿਬ ਚੱਲ ਰਹੀ ਹੈ, ਚੌਥੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਵਿਆਖਿਆ ਆਪਾਂ ਕਰ ਰਹੇ ਹਾਂ। ਇਸ ਵਿੱਚੋਂ ਚੋਣਵੇਂ ਸ਼ਬਦ ਆਪਾਂ ਸੰਗਤਾਂ ਨਾਲ ਸਾਂਝੇ ਕਰਦੇ ਹਾਂ। ਸੋ ਆਓ ਚਾਰ ਸੌ ਪੰਜ ਪਵਿੱਤਰ ਅੰਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਸ ਤੇ ਸੁਭਾਇਮਾਨ ਹੈ ਅੱਜ ਦਾ ਜੋ ਸ਼ਬਦ ਆਪਾਂ ਵਿਚਾਰਨਾ ਹੈ। ਰਾਗ ਆਸਾ ਮਹੱਲਾ ਪੰਜਵਾਂ ਘਰ ਬਾਰਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਗੁਰੂ ਜੀ ਨੇ ਮੂਲ ਮੰਤਰ ਦਾ ਸੂਖਮ ਰੂਪ ਇੱਕ ਵਾਰ ਫੇਰ ਸਾਨੂੰ ਚੇਤੇ ਕਰਾਇਆ ਹੈ। ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਦ ਇੱਕ ਹੈ, ਸਰਗੁਣ ਸਰੂਪ, ਨਿਰਗੁਣ ਸਰੂਪ, ਸਾਰਾ ਆਕਾਰ ਸ਼ਕਤੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਇੱਕੋ ਹੀ ਹੈ। ਉਸਨੇ ਆਪਣੇ ਵਿੱਚੋਂ ਹੀ ਆਕਾਰ ਬਣਾਏ ਹੋਏ ਨੇ, ਇਹ ਆਕਾਰ ਉਹਦੇ ਵਿੱਚ ਮਿਲ ਰਹੇ ਨੇ, ਵਾਪਸ ਆ ਰਹੇ ਨੇ, ਚੱਲ ਰਿਹਾ ਸਿਸਟਮ ਲਗਾਤਾਰ ਔਰ ਇਸ ਵਿੱਚ ਲਗਾਤਾਰਤਾ ਹੈ। ਇਸ ਸਾਰੀ ਗੱਲ ਦੀ ਸਮਝ ਕਿੱਥੋਂ ਪਏਗੀ? ਸਤਿਗੁਰ ਪ੍ਰਸਾਦ, ਪੂਰੇ ਗੁਰੂ ਦੀ ਕਿਰਪਾ ਲੈਣੀ ਹੈ। ਪੂਰੇ ਗੁਰੂ ਦੀ ਕਿਰਪਾ ਨਾਲ ਇਹ ਸਮਝ ਪਏਗੀ। ਸੋ ਪੂਰੇ ਗੁਰੂ ਦੀ ਕਿਰਪਾ ਆਪਾਂ ਰੋਜ਼ ਇੱਕ ਸ਼ਬਦ ਪੜ੍ਹ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਉਸ ਨੂੰ ਸਮਝਣਾ ਤਾਂ ਕਿ ਸਾਡੇ ਤੇ ਗੁਰੂ ਦੀ ਕਿਰਪਾ ਹੁੰਦੀ ਜਾਵੇ ਤੇ ਲਗਾਤਾਰਤਾ ਆਪਾਂ ਵੀ ਬਣਾ ਕੇ ਰੱਖੀਏ ਆਪਣੇ ਜੀਵਨ ਵਿੱਚ। ਅੱਜ ਜੋ ਗੁਰੂ ਜੀ ਸ਼ਬਦ ਦੇ ਰਹੇ ਹੈ ਨਾ, ਉਹ ਸ਼ਬਦ ਦੇ ਹੀ ਇਸ ਮਸਲੇ ਤੇ ਰਹੇ ਹੈ ਕਿ ਤੂੰ ਆਪਣੀਆਂ ਮਾਨਤਾਵਾਂ ਛੱਡ ਕੇ ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰ ਦੇ ਤੇ ਉਸ ਮਾਲਕ ਨੂੰ ਯਾਦ ਕਰ, ਚੇਤੇ ਵਿੱਚ ਰੱਖ, ਸਿਮਰਨ ਵਿੱਚ ਰੱਖਣਾ ਹੈ। ਸਿਮਰਨ ਕਰਨਾ ਕੀ ਹੈ? ਸਿਮਰਨ ਵਿੱਚ ਰੱਖਣਾ, ਯਾਦ ਵਿੱਚ ਬਣਾਈ ਰੱਖਣਾ। ਆਪਾਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਪੜ੍ਹਦੇ ਹਾਂ, ਸਹਸ ਸਿਆਣਪਾਂ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ। ਇਸੇ ਪੰਕਤੀ ਦੀ ਵਿਆਖਿਆ ਗੁਰੂ ਜੀ ਅੱਜ ਦੇ ਸ਼ਬਦ ਵਿੱਚ ਕਰਨਗੇ। ਤਿਆਗ ਸਗਲ ਸਿਆਣਪਾਂ ਭਜ ਪਾਰ ਬ੍ਰਹਮ ਨਿਰੰਕਾਰ।
ਗੁਰੂ ਜੀ ਕਹਿੰਦੇ ਉਸ ਪਾਰ ਬ੍ਰਹਮ ਜਿਹੜਾ ਤੇਰੇ ਅੰਦਰ ਬੈਠਾ ਹੈ, ਤੈਨੂੰ ਜਾਣਦਾ ਹੈ, ਜਿਹਦਾ ਕੋਈ ਆਕਾਰ ਨਹੀਂ, ਉਹਨੂੰ ਚੇਤੇ ਵਿੱਚ ਰੱਖ, ਉਹਨੂੰ ਆਪਣੀ ਯਾਦ ਵਿੱਚ ਵਸਾ ਕੇ ਰੱਖ ਤੇ ਆਪਣੀਆਂ ਤਿਆਗ ਸਗਲ ਸਿਆਣਪਾਂ, ਆਪਣੀਆਂ ਚਤੁਰਾਈਆਂ ਛੱਡ ਦੇ। ਜਾਣੀ ਅਸੀਂ ਆਪਣੀਆਂ ਕੁਝ ਮਾਨਤਾਵਾਂ ਬਣਾਈਆਂ ਹੋਈਆਂ ਨੇ, ਉਹ ਮਾਨਤਾ ਕਰਕੇ ਅਸੀਂ ਉਸੇ ਤਰ੍ਹਾਂ ਹੀ ਚਾਹੁੰਦੇ ਹਾਂ ਵੀ ਪਰਮਾਤਮਾ ਵੀ ਇਹੋ ਜਿਹਾ ਹੋਏ ਜਾਂ ਇਸ ਤਰ੍ਹਾਂ ਕਰੇ ਜਿਵੇਂ ਸਾਡੀਆਂ ਮਾਨਤਾਵਾਂ ਨੇ। ਗੁਰੂ ਜੀ ਕਹਿੰਦੇ ਛੱਡ ਦੇ ਇਹਨਾਂ ਨੂੰ, ਕਿਉਂਕਿ ਏਕ ਸਾਚੇ ਨਾਮ ਬਾਝੋਂ ਸਗਲ ਦੀਸੈ ਛਾਰ। ਕਿਉਂਕਿ ਉਸ ਪਰਮਪਿਤਾ ਪਰਮਾਤਮਾ ਦੀ ਯਾਦ ਤੋਂ ਬਿਨਾਂ ਨਾ, ਉਹਦੀ ਹੋਂਦ ਨੂੰ ਮੰਨੇ ਤੋਂ ਬਿਨਾਂ, ਇਹ ਬਾਕੀ ਦੀਆਂ ਜਿਹੜੀਆਂ ਤੂੰ ਚਲਾਕੀਆਂ ਕਰਦਾ, ਚਤਰਾਈਆਂ ਕਰਦਾ, ਸਿਆਣਪਾਂ ਕਰਦਾ, ਮਾਨਤਾਵਾਂ ਤੂੰ ਬਣਾ ਕੇ ਰੱਖੀਆਂ ਹੋਈਆਂ ਨੇ, ਇਹ ਸਵਾਹ ਦੇ ਬਰਾਬਰ ਨੇ, ਜਾਣੀ ਕਿਸੇ ਕੰਮ ਦੀਆਂ ਨਹੀਂ ਹਨ। ਉੱਥੇ ਗੁਰੂ ਜੀ ਕੀ ਕਹਿ ਰਹੇ ਹੈ? ਸਹਿਸ ਸਿਆਣਪਾਂ ਲੱਖ ਹੋਏ ਤੈ ਇੱਕ ਨਾ ਚੱਲੇ ਨਾਲ। ਇਹਨਾਂ ਵਿੱਚੋਂ ਮਾਰਗ ਪਰਮਾਤਮਾ ਦੇ ਮਾਰਗ ਤੇ ਇੱਕ ਵੀ ਕੰਮ ਨਹੀਂ ਆਉਂਦੀ। ਜੇ ਅਸੀਂ ਸੈਂਕੜੇ ਸਿਆਣਪਾਂ ਦੀ ਬਜਾਏ ਲੱਖਾਂ ਕਰੋੜਾਂ ਕਰ ਲਈਏ ਨਾ, ਤਾਂ ਵੀ ਇੱਕ ਵੀ ਕੰਮ ਨਹੀਂ ਆਉਂਦੀ, ਗੁਰੂ ਜੀ ਕਹਿੰਦੇ ਉਸ ਰਾਤ। ਬਸ ਇਹਨੂੰ ਸਮਝ ਲਓ ਗੱਲ ਨੂੰ, ਇਸੇ ਗੱਲ ਨੂੰ ਗੁਰੂ ਜੀ ਸਮਝਾ ਰਹੇ ਹੈ। ਸੋ ਉਸ ਪ੍ਰਭੂ ਨੂੰ ਆਪਾਂ ਕਿਵੇਂ ਮੰਨੀਏ? ਆਪਣੇ ਨਾਲ ਮੰਨੀਏ। ਹਰ ਇੱਕ ਬੰਦਾ ਖੋਜ ਰਿਹਾ ਉਸ ਨੂੰ, ਮਤਲਬ ਇਹਦਾ ਮਤਲਬ ਆਪਣੇ ਨਾਲ ਨਹੀਂ ਲੱਭ ਰਿਹਾ, ਨਾਲ ਨਹੀਂ ਪਰਖ ਰਿਹਾ, ਉਹ ਦੂਰ ਵੇਖ ਰਿਹਾ, ਇਸ ਕਰਕੇ ਲੱਭ ਰਿਹਾ ਨਾ। ਤੇ ਜੋ ਆਪਣੇ ਕੋਲ ਸਮਝੇ ਉਸ ਮਾਲਕ ਨੂੰ, ਹੱਥ ਤੋਂ ਵੀ ਨੇੜੇ ਸਮਝੇ, ਤੇ ਫੇਰ ਸਮਝੋ ਉਹ ਮਾਲਕ ਦੀ ਕਲਾ ਹੀ ਵਰਤਦੀ ਹੈ ਸਾਰੇ ਕਿਤੇ। ਸੋ ਪ੍ਰਭ ਜਾਣੀਏ ਸਦ ਸੰਗ। ਸੰਸਾਰ ਸਮੁੰਦਰ ਵਿੱਚੋਂ ਆਪਣੀ ਜੀਵੜੀ, ਇਸ ਬੇੜੀ ਨੂੰ, ਇਸ ਜੀਵਨ ਨੂੰ ਸਹੀ ਸਲਾਮਤ ਜੇ ਕਿਸੇ ਨੇ ਲੰਘਾਉਣਾ ਹੈ ਨਾ, ਤੇ ਫਿਰ ਪਰਮਾਤਮਾ ਨੂੰ ਹਮੇਸ਼ਾ ਅੰਗ ਸੰਗ ਸਮਝੋ, ਆਪਣੇ ਨਾਲ ਸਮਝੋ, ਆਪਣੇ ਕੋਲ ਸਮਝੋ ਹਮੇਸ਼ਾ। ਗੁਰ ਪ੍ਰਸਾਦੀ ਬੁਝੀਐ ਏਕ ਹਰ ਕੈ ਰੰਗ ਰਹਾਉ। ਹੁਣ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਜੀ ਕਹਿੰਦੇ ਹਮੇਸ਼ਾ ਆਪਣੇ ਨਾਲ ਸਮਝਣਾ ਜੇ ਤੂੰ ਇਸ ਸੰਸਾਰ ਸਮੁੰਦਰ ਤੋਂ ਲੰਘਣਾ। ਪਰ ਇਹ ਮਿਲੇਗਾ ਕਿੱਥੋਂ ਫਿਰ ਗੁਰੂ ਜੀ? ਇਹ ਸਾਥ ਜੋ ਪਰਮਾਤਮਾ ਦਾ ਸਦਾ ਸਾਥ ਹੈ ਜਿਹੜਾ, ਉਹ ਕਿੱਥੋਂ ਮਿਲੇਗਾ? ਗੁਰ ਪ੍ਰਸਾਦੀ ਬੁੱਝੀਏ। ਦੇਖੋ ਗੁਰੂ ਜੀ ਕਹਿ ਰਹੇ ਬੁੱਝੀਏ, ਗੁਰੂ ਦੀ ਕਿਰਪਾ ਨਾਲ ਉਸ ਮਾਲਕ ਨੂੰ ਜਾਣੀਏ। ਅਸੀਂ ਕੀ ਕਰ ਰਹੇ ਹਾਂ? ਅਸੀਂ ਲੱਭ ਰਹੇ ਹਾਂ।
ਤੇ ਅਸੀਂ ਕਹਿ ਰਹੇ ਹਾਂ ਬਾਣੀ ਵਿੱਚੋਂ ਪਰਮਾਤਮਾ ਲੱਭ ਜਾਏਗਾ, ਯਾਨੀ ਬਾਣੀ ਵਿੱਚੋਂ ਪਰਮਾਤਮਾ ਦਾ ਗਿਆਨ ਆ ਜਾਏਗਾ। ਲੱਭ ਜਾਏਗਾ ਦਾ ਮਤਲਬ ਆਪਾਂ ਨਹੀਂ ਕਹਿੰਦੇ ਆਹ ਸਵਾਲ ਦਾ ਜਵਾਬ ਮੈਂ ਇਸ ਪੋਥੀ ਵਿੱਚੋਂ ਪੜ੍ਹ ਕੇ ਵੇਖਦਾ ਮਿਲ ਜਾਏਗਾ। ਕਿਸੇ ਵੀ ਪੋਥੀ ਨੂੰ ਅਸੀਂ ਕਿਸੇ ਵੀ ਸਵਾਲ ਨੂੰ, ਕਿਸੇ ਵੀ ਪਰਸਨ ਨੂੰ ਪੜ੍ਹਨ ਵਾਸਤੇ ਉਹ ਸਹਾਇਤਾ ਲੈਂਦੇ ਹਾਂ। ਅਸੀਂ ਕਹਿੰਦੇ ਵੀ ਬੁੱਝ ਲੈਂਦੇ ਹਾਂ, ਆਪਾਂ ਇਹਦੇ ਵਿੱਚੋਂ ਭਾਲ ਲੈਂਦੇ ਹਾਂ, ਇੱਕੋ ਹੀ ਗੱਲ ਹੈ ਦੋਨਾਂ ਦੀ। ਸੋ ਜਦੋਂ ਅਸੀਂ ਰੱਬ ਨੂੰ ਲੱਭ ਰਹੇ ਹਾਂ, ਅਸੀਂ ਰੱਬ ਨੂੰ ਬੁੱਝ ਰਹੇ ਹਾਂ ਬਾਣੀ ਵਿੱਚ। ਗੁਰ ਪ੍ਰਸਾਦੀ ਬੁੱਝੀਏ, ਗੁਰੂ ਜੀ ਕਹਿੰਦੇ ਗੁਰੂ ਦੀ ਕਿਰਪਾ ਲੈ ਕੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਸਮਝੀਏ, ਬੁੱਝੀਏ। ਏਕ ਹਰ ਕੈ ਰੰਗ, ਫਿਰ ਉਸ ਨਾਲ ਪ੍ਰੇਮ ਪੈ ਜਾਏਗਾ, ਰਹਾਉ, ਉਸ ਨਾਲ ਜੁੜ ਜਾਵਾਂਗੇ, ਉਹਦੇ ਪਿਆਰ ਵਿੱਚ ਟਿਕੇ ਰਵਾਂਗੇ। ਸਰਨ ਸਮਰੱਥ ਏਕ ਕੇਰੀ, ਦੂਜਾ ਨਾਹੀ ਠਾਉ। ਕਿਉਂਕਿ ਪਰਮ ਸ਼ਕਤੀ ਤੋਂ ਬਣੇ ਆ, ਪਰਮ ਸ਼ਕਤੀ ਵਿੱਚ ਰਹਿ ਰਹੇ ਹਾਂ ਤੇ ਪਰਮ ਸ਼ਕਤੀ ਵਿੱਚ ਹੀ ਸਮਾਉਣਾ ਦੁਬਾਰੇ। ਐਸ ਕਰਕੇ ਸਰਨ ਦੇ ਉਸ ਪਰਮਾਤਮਾ ਦੀ ਸ਼ਰਨ ਹੀ ਯੋਗ ਹੈ, ਜਾਣੀ ਪਰਮਾਤਮਾ ਦੀ ਹੀ, ਪ੍ਰਭੂ ਦੀ ਹੀ ਸ਼ਕਤੀ ਦੀ ਸ਼ਰਨ ਹੀ ਲੈਣੀ ਯੋਗ ਹੈ, ਦੂਜਾ ਨਾਹੀ ਠਾਉ, ਉਹ ਤੋਂ ਬਿਨਾਂ ਕੋਈ ਹੋਰ ਟਿਕਾਣਾ ਨਹੀਂ ਹੈ। ਇਸ ਕਰਕੇ ਅਸੀਂ ਆਪਣੀਆਂ ਮਾਨਤਾਵਾਂ ਛੱਡ ਕੇ ਕੇਵਲ ਤੇ ਕੇਵਲ ਗੁਰੂ ਦੀ ਬਾਣੀ ਨਾਲ ਜੁੜੀਏ। ਗੁਰੂ ਦੀ ਬਾਣੀ ਸਾਨੂੰ ਪਰਮਾਤਮਾ ਬਾਰੇ ਸਮਝਾਵੇਗੀ, ਦੱਸੇਗੀ, ਅਸੀਂ ਬੁੱਝ ਲਵਾਂਗੇ, ਸਮਝ ਲਵਾਂਗੇ ਤੇ ਉਹ ਮਾਲਕ ਸਾਡੇ ਨਾਲ ਹੀ ਵਸਦਾ, ਸਾਡੇ ਕੋਲ ਹੈ, ਹਮੇਸ਼ਾ ਸਾਡੇ ਨਾਲ ਹੈ। ਪਾਰ ਬ੍ਰਹਮ ਹੈ, ਅਪਾਰ ਹੈ, ਅਗੰਮ ਹੈ, ਅਕਥ ਹੈ, ਜਿੰਨੇ ਮਰਜ਼ੀ ਵਿਸ਼ੇਸ਼ਣ ਦੇ ਦਿਓ। ਮਹਾ ਭਉਜਲ ਲੰਘੀਏ ਸਦਾ ਹਰ ਗੁਣ ਗਾਓ। ਗੁਰੂ ਜੀ ਕਹਿੰਦੇ ਜੇ ਇਸ ਸੰਸਾਰ ਦੇ ਵਿਕਾਰਾਂ ਤੋਂ ਬਚ ਕੇ ਲੰਘਣਾ ਹੈ, ਚੰਗਾ ਉੱਚਾ ਤੇ ਸੁੱਚਾ ਜੀਵਨ ਜਿਉਂ ਕੇ ਜਾਣਾ ਹੈ, ਤੇ ਹਮੇਸ਼ਾ ਪਰਮਾਤਮਾ ਦੇ ਹੁਕਮ ਵਿੱਚ ਤੁਰੀਏ, ਉਹਦੇ ਗੁਣ ਗਾਉਂਦੇ ਰਹੀਏ, ਉਹਦੀ ਸਿਫਤ ਸਲਾਹ ਕਰਦੇ ਰਹੀਏ, ਚੰਗਾ ਉਪਦੇਸ਼ ਆਪਣੇ ਅੰਦਰ ਵਸਾਉਂਦੇ ਰਹੀਏ। ਉਹ ਮਾਲਕ ਦੇ ਵਿੱਚ ਅਨੇਕਾਂ ਗੁਣ ਨੇ, ਉਹਨਾਂ ਗੁਣਾਂ ਨੂੰ ਧਾਰਨ ਕਰਨਾ ਕਰੀਏ। ਜਨਮ ਮਰਨ ਨਿਵਾਰੀਐ, ਦੁਖ ਨੈ ਜਮਪੁਰ ਹੋਏ। ਜਦੋਂ ਅਸੀਂ ਇਸ ਚੀਜ਼ ਨੂੰ ਸਮਝ ਲਵਾਂਗੇ ਕਿ ਇੱਕ ਓੰਕਾਰ, ਇਹਨੂੰ ਸਮਝ ਲਵਾਂਗੇ, ਬੁੱਝ ਲਵਾਂਗੇ, ਸਾਨੂੰ ਪਤਾ ਲੱਗ ਜਾਏਗਾ ਜਨਮ ਮਰਨ ਦਾ ਗੇੜ ਨਹੀਂ ਹੈ, ਇਹ ਬਣਨ ਮਿਟਣ ਦਾ ਗੇੜ ਹੈ। ਸਮਝ ਪੈ ਗਿਆ ਨਿਵਾਰੀਏ, ਇਹ ਡਰ ਹੀ ਮੁੱਕ ਜੂਗਾ। ਜਨਮ ਮਰਨ ਵਾਲਾ ਜਿਹੜਾ ਗੇੜ ਹੈ, ਜਿਹੜਾ ਸਾਡੇ ਅੰਦਰ ਡਰ ਹੈ, ਮੌਤ ਦਾ ਭਉ ਹੈ, ਇਹ ਸਭ ਮੁੱਕ ਜਾਏਗਾ, ਸਮਾਪਤ ਹੋ ਜਾਏਗਾ। ਤੇ ਫਿਰ ਜਮਪੁਰ ਦੁੱਖ ਨਾ ਜਮਪੁਰ ਹੋਏ, ਜਮਪੁਰੀ ਦਾ ਦੁੱਖ ਹੀ ਨਹੀਂ ਹੋਏਗਾ, ਕਿਉਂਕਿ ਜਮ ਵਾਲੀ ਗੱਲ ਹੀ ਖਤਮ ਹੋ ਜਾਏਗੀ, ਜਮ ਹੋਏਗਾ ਹੀ ਨਹੀਂ, ਆਤਮਿਕ ਮੌਤ ਤੇ ਮਰਾਂਗੇ ਨਹੀਂ ਕਦੇ, ਹਮੇਸ਼ਾ ਜਿਉਂਦੇ ਰਵਾਂਗੇ, ਆਨੰਦਮਈ ਜੀਵਨ ਜਿਵਾਂਗੇ।
ਨਾਮ ਨਿਧਾਨ ਸੋਈ ਪਾਏ, ਕਿਰਪਾ ਕਰੇ ਪ੍ਰਭ ਸੋਏ। ਗੁਰੂ ਜੀ ਕਹਿੰਦੇ ਇਹ ਨਾਮ ਰੂਪੀ ਖਜ਼ਾਨਾ। ਹੁਣ ਨਾਮ ਕੀ ਹੈ? ਪਰਮਾਤਮਾ ਦੀ ਹੋਂਦ ਦਾ ਅੰਦਰ ਪ੍ਰਗਟ ਹੋ ਜਾਣਾ, ਉਸ ਨੂੰ ਮਹਿਸੂਸ ਕਰ ਲੈਣਾ, ਉਸ ਨੂੰ ਬੁੱਝ ਲੈਣਾ। ਇਹ ਉਸੇ ਜੀਵ ਨੂੰ ਮਿਲਦਾ। ਗੁਰੂ ਜੀ ਕਹਿੰਦੇ ਜਿਹਦੇ ਉੱਤੇ ਉਹ ਆਪ ਕਿਰਪਾ ਕਰਦਾ, ਮਾਲਕ ਕਿਰਪਾ ਕਰਦਾ। ਹੁਣ ਕਿਰਪਾ ਕਰਨ ਵਾਲਾ ਕੌਣ ਹੈ? ਪਰਮਾਤਮਾ। ਬੁੱਝਣ ਵਾਲਾ ਕੌਣ ਆ? ਆਪਾਂ ਕੀ ਕਹਿੰਦੇ ਆ? ਮੈਂ ਬੁੱਝ ਲਿਆ। ਬਸ ਇੱਥੇ ਮਾਰ ਖਾ ਗਏ, ਮੈਂ ਨਹੀਂ ਬੁੱਝਿਆ, ਉਹ ਮਾਲਕ ਹੀ ਮੇਰੇ ਅੰਦਰ ਬੈਠਾ ਜਿਹਨੇ ਬੁੱਝ ਲਿਆ। ਯਾਨੀ ਆਪਣੇ ਆਪ ਨੂੰ ਉਸਨੇ ਆਪ ਹੀ ਬੁੱਝ ਲਿਆ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਕਿਉਂ? ਕਿਉਂਕਿ ਮਾਲਕ ਹੀ ਇਹ ਮੈਨੂੰ ਚਲਾ ਰਿਹਾ ਜਿਹੜਾ। ਬਸ ਇਸ ਤਰ੍ਹਾਂ ਬਾਣੀ ਨੂੰ ਜਦੋਂ ਸਮਝੋਗੇ ਨਾ, ਜੇ ਸਰੋਤਾ ਹੈ ਉਹਦੇ ਵਿੱਚ ਵੀ ਰੱਬ ਹੈ, ਜਿਹੜਾ ਬੋਲ ਰਿਹਾ ਉਹਦੇ ਵਿੱਚ ਵੀ ਰੱਬ ਹੈ, ਕਿਉਂਕਿ ਰੱਬ ਦੀ ਤਾਕਤ ਤੋਂ ਬਿਨਾਂ ਤਾਂ ਬੋਲਿਆ ਨਹੀਂ ਜਾ ਸਕਦਾ। ਰਸਨਾ ਕੰਮ ਹੀ ਫੇਰ ਕਰਦੀ ਹੈ। ਇਹ ਫੇਫੜੇ, ਗਲਾ, ਕੰਨ, ਆਪਣਾ ਦੰਦ, ਬੁੱਲ, ਜੀਭ, ਤਾਲੂ, ਨਾਸਕ, ਇਹ ਸਾਰੇ ਮਿਲ ਕੇ ਸ਼ਬਦ ਦਾ ਆਕਾਰ ਦਿੰਦੇ ਨੇ, ਸ਼ਬਦ ਨੂੰ ਆਕਾਰ ਦਿੰਦੇ ਨੇ। ਕੰਠ ਦੇ ਵਿੱਚ ਲੱਗਿਆ ਹੋਇਆ ਜੰਤਰ, ਇਹ ਸਾਰਾ ਸਿਸਟਮ ਆ ਜਿਹੜਾ ਆਵਾਜ਼ ਦਿੰਦਾ। ਇਹ ਸਿਸਟਮ ਕਿਹਦੇ ਅਧੀਨ ਹੈ? ਕੌਣ ਚਲਾ ਰਿਹਾ ਇਹਨੂੰ? ਸ਼ਕਤੀ, ਪਰਮ ਸ਼ਕਤੀ, ਪਰਮ ਆਤਮਾ। ਤੇ ਫਿਰ ਜੇ ਸਰੋਤਾ ਸੁਣ ਰਿਹਾ ਹੈ, ਉਹਦੇ ਜਿਹੜੇ ਕੰਨ ਨੇ ਉਹ ਕਾਹਦੀ ਸਮਰੱਥਾ ਨਾਲ ਜੁੜੇ ਹੋਏ ਨੇ? ਸ਼ਕਤੀ ਨਾਲ ਜੁੜੇ ਹੋਏ ਨੇ। ਜਦੋਂ ਉਹਨਾਂ ਵਿੱਚ ਸ਼ਕਤੀ ਨਹੀਂ ਰਹੇਗੀ ਫਿਰ ਉਹ ਨਹੀਂ ਸੁਣ ਸਕਦੇ। ਇਸ ਚੀਜ਼ ਨੂੰ ਵੀ ਆਪਾਂ ਰੋਜ਼ ਦੀ ਬਾਣੀ ਵਿੱਚੋਂ ਸਮਝ ਸਕਦੇ ਹਾਂ। ਗੁਰੂ ਜੀ ਕਹਿੰਦੇ ਆ ਕੀਰਤਨ ਸੋਹਲਾ ਪੜ੍ਹ ਕੇ ਫੇਰ ਸੋਇਆ ਕਰ। ਹੁਣ ਕੀਰਤਨ ਸੋਹਲਾ ਰੋਜ਼ ਪੜ੍ਹਨਾ ਹੈ। ਅਸੀਂ ਕਹਿੰਦੇ ਹਾਂ ਉੱਥੇ ਸਾਡਾ ਆਪੇ ਪੜ੍ਹ ਦੂਗਾ ਕੀਰਤਨ ਸੋਹਲਾ, ਕੋਈ ਨਾ ਕੋਈ ਉਸੇ ਦਿਨ ਪੜ੍ਹ ਦੇਣਗੇ, ਕਿਉਂਕਿ ਆਪ ਤੋਂ ਤੇ ਫਿਰ ਪੜ੍ਹ ਹੀ ਨਹੀਂ ਨਾ ਹੋਣਾ, ਦੂਜਾ ਕੋਈ ਪੜ੍ਹੇਗਾ। ਕਿਉਂ ਨਾ ਅਸੀਂ ਰੋਜ਼ ਪੜ੍ਹ ਕੇ ਕੀਰਤਨ ਸੋਹਲਾ ਫੇਰ ਸੋਈਏ। ਤੇ ਗੁਰੂ ਜੀ ਕਹਿੰਦੇ ਐ ਸਹਿਸ ਕਿ ਤੇਰੇ ਸਹਿਸ ਹੀ ਅੱਖਾਂ ਨੇ ਮਾਲਕਾ, ਪਰ ਤੇਰੀ ਇੱਕ ਵੀ ਅੱਖ ਨਹੀਂ। ਤੇਰੇ ਹਜ਼ਾਰਾਂ ਹੀ ਕੰਨ ਨੇ, ਪਰ ਤੇਰਾ ਇੱਕ ਵੀ ਕੰਨ ਨਹੀਂ ਹੈ। ਤੇਰੇ ਹਜ਼ਾਰਾਂ ਹੀ ਪੈਰ ਨੇ, ਪਰ ਤੇਰਾ ਇੱਕ ਵੀ ਪੈਰ ਨਹੀਂ ਹੈ। ਹਜ਼ਾਰਾਂ ਹੀ ਮੂਰਤਾਂ ਤੇਰੀਆਂ ਨੇ, ਪਰ ਇੱਕ ਵੀ ਤੇਰੀ ਨਹੀਂ ਹੈ। ਹੁਣ ਇਸ ਗੱਲ ਨੂੰ ਸਮਝਣ ਵਾਸਤੇ ਆਪਾਂ ਕਿਸ ਤਰ੍ਹਾਂ ਸਮਝੀਏ ਕਿ ਜੇ ਸਾਡੇ ਕੰਨ ਨੇ ਉਹ ਮਾਲਕ ਦੇ ਨੇ ਨਾ, ਮਾਲਕ ਦੀ ਸ਼ਕਤੀ ਕਰਕੇ ਹੀ ਸਾਡੇ ਕੰਨ ਗੱਲ ਸੁਣ ਰਹੇ ਆ। ਸਾਡੀਆਂ ਅੱਖਾਂ ਵੇਖ ਰਹੀਆਂ ਨਾ, ਜੇ ਉਸ ਮਾਲਕ ਦੀ ਸ਼ਕਤੀ ਇਹਨਾਂ ਵਿੱਚ ਹੈ, ਜੋਤ ਹੈ, ਤਾਂ ਹੀ ਵੇਖ ਰਹੀਆਂ। ਜਦੋਂ ਅੱਖ ਦੀ ਜੋਤ ਖਤਮ ਹੋ ਗਈ, ਖਤਮ।
ਸ਼ਕਤੀ ਤੇ ਉਸ ਮਾਲਕ ਦੀ ਹੈ ਨਾ। ਗੁਰੂ ਜੀ ਕਹਿੰਦੇ ਉਸੇ ਦੀ ਜੋਤ ਵਿੱਚੋਂ ਸਾਰੇ ਕਿਤੇ ਚਾਨਣ ਹੋ ਰਿਹਾ ਹੈ, ਯਾਨੀ ਉਸੇ ਦੀ ਜੋਤ ਸਾਰੇ ਕਿਤੇ ਕੰਮ ਕਰ ਰਹੀ ਹੈ, ਪਰਮਾਤਮਾ ਦੀ ਸ਼ਕਤੀ ਹੀ ਸਾਰੇ ਕਿਤੇ ਕੰਮ ਕਰ ਰਹੀ ਹੈ, ਹਰ ਇੱਕ ਸਿਸਟਮ ਉਹਦੇ ਨਾਲ ਚੱਲ ਰਿਹਾ ਹੈ। ਐਸ ਕਰਕੇ ਜਿਹਨੂੰ ਇਹ ਸਮਝ ਪੈ ਗਿਆ ਕਿ ਉਹ ਮਾਲਕ ਹੀ ਸਭ ਕੁਝ ਕਰ ਰਿਹਾ ਹੈ, ਇਹਦਾ ਮਤਲਬ ਉਹ ਫਿਰ ਅੰਦਰੋਂ ਪ੍ਰੇਰਣਾ ਲਏਗਾ ਆਪਣੇ, ਕਿਉਂਕਿ ਉਹ ਮਾਲਕ ਨਾਲ ਜੁੜੇਗਾ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜੇਗਾ। ਏਕ ਟੇਕ ਆਧਾਰ ਏਕੋ ਏਕ ਕਾ ਮਨ ਜੋਰ। ਹੁਣ ਫਿਰ ਸਮਝ ਪੈ ਗਿਆ ਕਿ ਇੱਕੋ ਹੀ ਆਸਰਾ ਹੈ, ਕਿਉਂਕਿ ਉਹੀ ਆਸਰਾ ਮੇਰੇ ਜੀਵਨ ਦਾ ਆਧਾਰ ਹੈ। ਇੱਕੋ ਹੀ ਮੈਨੂੰ ਆਸਰਾ ਹੈ, ਇੱਕੋ ਹੀ ਓਟ ਮੈਂ ਤੱਕਦਾ ਉਸੇ ਆਸਰੇ ਦੀ ਜਿਹੜਾ ਮੇਰੇ ਜੀਵਨ ਦਾ ਆਧਾਰ ਹੈ। ਇੱਕ ਅਤੇ ਉਸ ਏਕੋ ਏਕ ਕਾ ਮਨ ਜੋਰ। ਹੁਣ ਫਿਰ ਇਹ ਜਿਹੜਾ ਜਮਪੁਰੀ ਵਾਲੇ ਰਾਹ ਤੋਂ ਸਾਨੂੰ ਬਚਾਉਣ ਵਾਲਾ ਜਿਹੜਾ ਸਿਸਟਮ ਹੈ ਨਾ, ਇਹ ਵੀ ਉਸ ਜੋਰ ਦਾ ਹੈ, ਉਸ ਮਾਲਕ ਦਾ ਹੈ। ਇਹ ਮਨ ਵਿੱਚ ਠਾਣ ਲਈਏ ਆਪਾਂ, ਇਹ ਮਨ ਵਿੱਚ ਵਸਾ ਲਈਏ ਕਿ ਉਹ ਇੱਕੋ ਹੀ ਪਰਮਾਤਮਾ ਦਾ ਆਸਰਾ ਹੈ ਜਿਹੜਾ ਸਾਨੂੰ ਇਸ ਜਮਪੁਰੀ ਤੋਂ ਬਚਾ ਸਕਦਾ ਹੈ। ਇਸ ਤਰ੍ਹਾਂ ਇਸ ਜਮਪੁਰੀ ਤੋਂ ਬਚਿਆ ਜਾ ਸਕਦਾ ਹੈ। ਸੋ ਅੱਗੇ ਗੁਰੂ ਜੀ ਇਹ ਫਾਈਨਲ ਜਿਹੜੀ ਇਸ ਸ਼ਬਦ ਦੀ ਪੰਕਤੀ ਹੈ, ਨਾਨਕ ਜਪੀਐ ਮਿਲ ਸਾਧ ਸੰਗਤ ਹਰ ਵਿਨ ਅਵਰ ਨ ਹੋਰ। ਪਰਮਾਤਮਾ ਦੇ ਬਰਾਬਰ ਦੀ ਹੋਰ ਕੋਈ ਸ਼ਕਤੀ ਹੈ ਨਹੀਂ। ਸਾਰੀਆਂ ਸ਼ਕਤੀਆਂ ਉਸ ਸ਼ਕਤੀ ਵਿੱਚ ਨੇਗੀਆਂ, ਸਾਰੀਆਂ ਆਤਮਾਵਾਂ ਉਸ ਪਰਮ ਆਤਮਾ ਦੀ ਅੰਸ਼ ਨੇਗੀਆਂ। ਜਿੱਥੇ ਵੀ ਕਿਤੇ ਕੋਈ ਸ਼ਕਤੀ ਚੱਲ ਰਹੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਹੀ ਚੱਲ ਰਹੀ ਹੈ। ਐਸ ਕਰਕੇ ਨਾਨਕ ਜੀ ਕਹਿ ਰਹੇ ਹੈ, ਗੁਰੂ ਦੀ ਸੰਗਤ ਵਿੱਚ ਮਿਲ ਕੇ ਉਸ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ, ਸਿਮਰਨਾ ਚਾਹੀਦਾ ਹੈ, ਚੌਵੀ ਘੰਟੇ ਉਹਨੂੰ ਯਾਦ ਵਿੱਚ ਵਸਾ ਕੇ ਰੱਖਣਾ ਚਾਹੀਦਾ। ਹੁਣ ਗੁਰੂ ਦੀ ਸੰਗਤ ਮੈਂ ਚੌਵੀ ਘੰਟੇ ਜੋੜ ਦਿੱਤੇ ਹੈ ਵਿੱਚ। ਗੁਰੂ ਸਾਡੇ ਸ਼ਬਦ ਗੁਰੂ ਨੇ, ਗੁਰੂ ਦੀ ਸੰਗਤ ਵੀ ਚੌਵੀ ਘੰਟੇ ਕੀਤੀ ਜਾ ਸਕਦੀ ਹੈ। ਸਾਨੂੰ ਬਹੁਤਿਆਂ ਨੂੰ ਇਹ ਗੱਲ ਕਲੀਅਰ ਨਹੀਂ ਹੈ ਕਿ ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਆਕਾਰ ਨਾਲ ਨਹੀਂ ਜੋੜਿਆ, ਨਿਰੰਕਾਰ ਨਾਲ ਹੀ ਜੋੜਿਆ। ਗੁਰੂ ਵੀ ਸਾਡੇ ਨਿਰੰਕਾਰ ਨੇ, ਜੋਤ ਹੈ, ਗਿਆਨ ਹੈ, ਗੁਣ ਹੈ, ਸਾਰੀਆਂ ਚੀਜ਼ਾਂ ਇਹ ਨਿਰੰਕਾਰ ਨੇ।
ਅਸੀਂ ਗੁਰੂ ਜੀ ਦਾ ਗਿਆਨ, ਗੁਰੂ ਜੀ ਦੀ ਬਾਣੀ ਪੜ੍ਹਨੀ ਕਰੀਏ, ਉਸ ਵਿੱਚੋਂ ਉਪਦੇਸ਼ ਲਈਏ ਤੇ ਇਹਨਾਂ ਉਪਦੇਸ਼ਾਂ ਵਿੱਚੋਂ ਫਿਰ ਚੰਗੇ ਗੁਣ ਪੈਦਾ ਕਰੀਏ। ਅਸੀਂ ਜਪਜੀ ਸਾਹਿਬ ਰੋਜ਼ ਪੜ੍ਹਨਾ ਹੈ, ਸਾਡੀ ਨਿਤਨੇਮ ਦੀ ਬਾਣੀ ਵਿੱਚ ਸ਼ਾਮਲ ਹੈ। ਤੇ ਉੱਥੇ ਗੁਰੂ ਜੀ ਸਾਨੂੰ ਸਮਝਾਉਂਦੇ ਹੈ, ਮਤ ਵਿੱਚ ਰਤਨ ਜਵਾਹਰ ਮਾਣਕ। ਕਦੋਂ ਗੁਰੂ ਜੀ ਕਦੋਂ? ਮਤ ਵਿੱਚ ਰਤਨ ਜਵਾਹਰ ਮਾਣਕ। ਇੱਥੇ ਕਹਿਣ ਦਾ ਭਾਵ ਹੈ ਮਤ ਵਿੱਚ, ਇਸ ਬੁੱਧੀ ਵਿੱਚ ਅਨੇਕਾਂ ਚੰਗੇ ਚੰਗੇ ਅਨਮੋਲਕ ਗੁਣ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਕੀਤਾ ਜਾ ਸਕਦਾ, ਉਹ ਪੈਦਾ ਹੋ ਜਾਣਗੇ। ਕਦੋਂ ਗੁਰੂ ਜੀ? ਜੇ ਗੁਰ ਕੀ ਇੱਕ ਸਿੱਖ ਸੁਣੀ, ਜੇ ਕਿਤੇ ਗੁਰੂ ਦੀ ਇੱਕ ਸਿੱਖਿਆ ਸੁਣ ਲਈ ਜਾਵੇ। ਹੁਣ ਸੁਣ ਲਈ ਦਾ ਮਤਲਬ ਸੁਣਦੇ ਤੇ ਅਸੀਂ ਬਹੁਤ ਕੁਝ ਹਾਂ, ਪਰ ਸਮਝਦੇ ਬਹੁਤ ਘੱਟ ਹਾਂ। ਸੁਣ ਕੇ ਸਮਝਣ ਨੂੰ ਸੁਣਿਆ ਕਿਹਾ ਜਾਂਦਾ। ਇੱਕ ਚੀਜ਼ ਦੇਖੋ, ਸਾਨੂੰ ਆਵਾਜ਼ ਤੇ ਸੁਣੀ ਪਰ ਆਵਾਜ਼ ਸਮਝ ਵਿੱਚ ਨਹੀਂ ਆਈ। ਅਸੀਂ ਕੀ ਬੋਲਦੇ ਹਾਂ, ਸਾਡੀ ਬੋਲੀ ਕੀ ਹੈ ਕਿ ਜੀ ਸੁਣਿਆ ਨਹੀਂ ਮੈਨੂੰ, ਆਵਾਜ਼ ਤੇ ਸੁਣੀ ਸੀ ਪਰ ਉਹ ਗੱਲ ਸਮਝੀ ਨਹੀਂ ਵੀ ਕੀ ਗੱਲ ਕਹੀ ਗਈ ਸੀ। ਇਸ ਕਰਕੇ ਅਸੀਂ ਇਹੀ ਜਵਾਬ ਦਿੰਦੇ ਹਾਂ ਕਿ ਵੀਰ ਜੀ ਸੁਣਿਆ ਨਹੀਂ। ਇਹਦਾ ਮਤਲਬ ਸਾਨੂੰ ਸਮਝ ਨਹੀਂ ਆਈ, ਸੁਣਿਆ ਤਾਂ ਹੈ ਸੀ। ਇੱਥੇ ਸੁਣਨ ਦਾ ਮਤਲਬ, ਬਾਣੀ ਸੁਣਨ ਦਾ ਮਤਲਬ ਹੈ ਬਾਣੀ ਨੂੰ ਸੁਣ ਕੇ ਸਮਝਣਾ। ਤੇ ਜਦੋਂ ਅਸੀਂ ਇਸ ਤਰ੍ਹਾਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਸ਼ਬਦ ਨੂੰ ਸਮਝ ਲਵਾਂਗੇ, ਸ਼ਬਦ ਦੇ ਵਿੱਚੋਂ ਗਿਆਨ ਪ੍ਰਾਪਤ ਕਰ ਲਵਾਂਗੇ, ਗੁਰੂ ਜੀ ਕਹਿੰਦੇ ਜੇ ਗੁਰ ਕੀ ਇੱਕ ਸਿੱਖ ਸੁਣੀ, ਫਿਰ ਕੀ ਕਰੀਏ? ਗੁਰੂ ਅੱਗੇ ਹੀ ਅਰਦਾਸ ਕਰਦੇ ਰਹੀਏ, ਗੁਰਾ ਇੱਕ ਦੇ ਬੁਝਾਈ। ਗੁਰੂ ਜੀ ਇੱਕ ਬੁਝਾਰਤ, ਇੱਕ ਸਿੱਖਿਆ, ਇੱਕ ਗਿਆਨ ਦੇ ਦਿਓ। ਕਿਹੜਾ? ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਥੇ ਗੁਰੂ ਜੀ ਕਹਿੰਦੇ ਆ, ਨਾਨਕ ਜਪੀਐ ਮਿਲ ਸਾਧ ਸੰਗਤ, ਹਰ ਵਿਨ ਅਵਰ ਨ ਹੋਰ। ਉਸ ਤੋਂ ਬਿਨਾਂ ਹੋਰ ਕੋਈ ਸ਼ਕਤੀ ਨਹੀਂ ਹੈ। ਉਹ ਸ਼ਕਤੀ ਵਿੱਚ ਬਣਿਆ, ਉਹ ਚਲਾ ਰਹੀ ਹੈ, ਉਹਦੇ ਵਿੱਚ ਹੀ ਸਮਾਪਤ ਹੋਣਾ ਹੈ। ਇਸ ਕਰਕੇ ਉਸੇ ਨੂੰ ਆਪਣੀ ਟੇਕ ਮੰਨੀਏ, ਉਸੇ ਨੂੰ ਆਪਣਾ ਆਸਰਾ ਮੰਨੀਏ, ਕਿਉਂਕਿ ਸਾਡੇ ਜੀਵਨ ਦਾ ਆਧਾਰ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਹੀ ਹੈ, ਪਰਮਾਤਮਾ ਹੀ ਹੈ। ਉਸੇ ਦੀ ਸ਼ਕਤੀ ਸਾਡੇ ਜੀਵਨ ਦਾ ਆਧਾਰ ਹੈ। ਉਸ ਦੀ ਅਸੀਂ ਟੇਕ ਲਈਏ, ਇੱਕੋ ਇੱਕ ਨੂੰ ਬੁੱਝੀਏ ਤੇ ਉਸ ਨੂੰ ਬੁੱਝਣ ਵਾਸਤੇ ਬਾਣੀ ਨੂੰ ਪੜ੍ਹੀਏ ਤੇ ਬਾਣੀ ਨੂੰ ਸਮਝੀਏ, ਸ਼ਬਦ ਗੁਰੂ ਦੇ ਲੜ ਲੱਗੀਏ ਤੇ ਆਪਣਾ ਜੀਵਨ ਬਦਲ ਦਈਏ। ਇਹ ਹੁਣ ਗੁਰੂ ਦੀ ਸਮਝੋ ਕਿਰਪਾ ਹੋ ਗਈ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ, ਉਹਨੇ ਸਾਨੂੰ ਅੰਦਰੋਂ ਪ੍ਰੇਰਣਾ ਦਿੱਤੀ। ਅਸੀਂ ਗੁਰੂ ਦੀ ਬਾਣੀ ਪੜ੍ਹਨ ਦੀ ਪ੍ਰੇਰਣਾ ਆਪਣੇ ਅੰਦਰੋਂ ਲੈ ਕੇ ਗੁਰੂ ਜੀ ਦੇ ਦਰ ਤੇ ਆਏ, ਗੁਰੂ ਜੀ ਦੀ ਬਾਣੀ ਪੜ੍ਹੀ, ਸੁਣੀ, ਸਮਝੀ ਤੇ ਆਪਣੇ ਜੀਵਨ ਵਿੱਚ ਲਾਗੂ ਕਰ ਦਿੱਤੀ, ਜੀਵਨ ਬਦਲ ਗਿਆ। ਸਮਝੋ ਉਸ ਮਾਲਕ ਨੂੰ ਬੁੱਝ ਲਿਆ। ਬਸ ਇਹ ਰਸਤਾ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਫਿਰ ਇਸ ਰਸਤੇ ਦੇ ਉੱਤੇ ਤੁਰਨਾ ਹੈ।
ਸਮਝ ਲਿਆ, ਗਿਆਨ ਆ ਗਿਆ, ਮੱਤ ਵੀ ਬਦਲ ਗਈ, ਪਰ ਹੁਣ ਮੱਤ ਲਾਗੂ ਹੋਣੀ ਚਾਹੀਦੀ ਹੈ ਜੀਵਨ ਦੇ ਵਿੱਚ। ਉੱਚੀ ਤੇ ਸੁੱਚੀ ਮੱਤ ਲੈ ਕੇ ਤੁਰਨਾ ਅੱਗੇ। ਗੁਰੂ ਜੀ ਕਹਿੰਦੇ ਆ, ਕਬੀਰ ਸਾਹਿਬ ਜੀ ਦੇ ਬੋਲ ਨੇ, ਕੀ ਕਹਿੰਦੇ ਨੇ ਕਿ ਉਲਟੀ ਗੰਗ ਜਮਨ ਕੋ ਮਿਲਾਵੋ। ਇਹ ਜਿਹੜੀ ਸਾਡੀ ਸੁਰਤ ਨਿਮਾਣਾ ਵਿੱਚ ਆ ਗਈ ਹੈ, ਮੈਲੀ ਹੋ ਗਈ ਹੈ, ਇਸ ਸੁਰਤ ਨੂੰ ਉੱਥੇ ਲੈ ਜਾਓ ਜਿੱਥੋਂ ਇਹ ਜੰਮੀ ਹੈ। ਕਿੱਥੋਂ ਜੰਮੀ ਹੈ? ਅਕਾਲ ਪੁਰਖ ਵਾਹਿਗੁਰੂ ਤੋਂ ਹੈ ਪੈਦਾ। ਆਪਣੀ ਸੁਰਤ ਨੂੰ ਉੱਥੇ ਜੋੜੋ। ਬਾਣੀ ਵਿੱਚੋਂ ਇੱਕ ਪੰਕਤੀ ਹੋਰ ਪੜ੍ਹ ਦਿੰਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਬਾਣੀ ਅਥਾਹ ਸਾਗਰ ਹੈ, ਬਾਣੀ ਪੜ੍ਹੋਗੇ ਬਾਣੀ ਬਾਣੀ ਨੂੰ ਸਮਝਾ ਦੇਗੀ। ਆਓ ਆਪਾਂ ਇਸ ਸ਼ਬਦ ਨੂੰ ਸਮਝੀਏ, ਇਸ ਸ਼ਬਦ ਦਾ ਵਿਚਾਰ ਆਪਣੇ ਅੰਦਰ ਕੁਝ ਵਸਿਆ ਤੇ ਇਸ ਸ਼ਬਦ ਦੇ ਵਿਚਾਰ ਨੂੰ ਪੱਕਾ ਕਰ ਲਈਏ। ਇੱਕ ਵਾਰ ਫਿਰ ਇਸ ਸ਼ਬਦ ਨੂੰ ਪੜ੍ਹ ਲਈਏ, ਆਪਣੇ ਕੋਲੇ ਸਮਾਂ ਹੋਵੇ ਤੇ ਦੋ ਤਿੰਨ ਵਾਰ ਉਸ ਸ਼ਬਦ ਨੂੰ ਪੜ੍ਹ ਲਈਏ। ਰਾਗ ਆਸਾ ਮਹੱਲਾ ਪੰਜਵਾਂ ਘਰ ਬਾਰ੍ਹਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗ ਸਗਲ ਸਿਆਣਪ ਭਜ ਪਾਰ ਬ੍ਰਹਮ ਨਿਰੰਕਾਰ। ਏਕ ਸਾਚੇ ਨਾਮ ਬਾਝੋਂ ਸਗਲ ਦੀਸੈ ਛਾਰ। ਸੋ ਪ੍ਰਭ ਜਾਣੀਐ ਸਾਧ ਸੰਗ, ਗੁਰ ਪ੍ਰਸਾਦੀ ਬੂਝੀਐ ਏਕ ਹਰ ਕੈ ਰੰਗ ਰਹਾਉ। ਸਰਨ ਸਮਰੱਥ ਏਕ ਕੇਰੀ ਦੂਜਾ ਨਾਹੀ ਠਾਉ। ਮਹਾ ਭਉਜਲ ਲੰਘੀਏ ਸਦਾ ਹਰ ਗੁਣ ਗਾਓ। ਜਨਮ ਮਰਨ ਨਿਵਾਰੀਏ ਦੁਖ ਨ ਜਮਪੁਰ ਹੋਏ। ਨਾਮ ਨਿਧਾਨ ਸੋਈ ਪਾਏ ਕਿਰਪਾ ਕਰੇ ਪ੍ਰਭ ਸੋਏ। ਏਕ ਟੇਕ ਆਧਾਰ ਏਕੋ ਏਕ ਕਾ ਮਨ ਜੋਰ। ਨਾਨਕ ਜਪੀਐ ਮਿਲ ਸਾਧ ਸੰਗਤ ਹਰ ਵਿਨ ਅਵਰ ਨ ਹੋਰ। ਇਸ ਤਰ੍ਹਾਂ ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਸਮਝੀਏ ਤੇ ਆਪਣੇ ਜੀਵਨ ਨੂੰ ਬਦਲ ਦਈਏ, ਕ੍ਰਾਂਤੀ ਲੈ ਆਈਏ ਇਸ ਜੀਵਨ ਵਿੱਚ, ਨਵੀਂ ਜੀਵਨ ਜਾਚ ਤੇ ਜਿਉਣਾ ਸਿੱਖੀਏ। ਰੋਜ਼ ਬਾਣੀ ਦਾ ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਉਸ ਨਾਲ ਵਿਚਾਰ ਨਾਲ ਜੁੜਦੇ ਹਾਂ। ਇਹ ਸ਼ਬਦ ਆਮ ਸੰਗਤਾਂ ਵਾਸਤੇ ਆਪਾਂ ਰੋਜ਼ ਕਰਦੇ ਹਾਂ। ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਦੇ ਰਹਿਣ, ਸਾਡੀ ਇਹ ਕੋਸ਼ਿਸ਼ ਚੱਲਦੀ ਰਹੇ।